ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰੂ ਕਿਰਪਾ ਪ੍ਰਾਪਰਟੀ ਐਡਵਾਈਜ਼ਰ YouTube channel ਵਿੱਚ ਤੁਹਾਡਾ ਸਵਾਗਤ ਹੈ ਜੀ। ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅਸੀਂ ਇਸ ਚੈਨਲ ਵਿੱਚ ਹਰ ਤਰ੍ਹਾਂ ਦੀ ਕੋਠੀਆਂ, ਮਕਾਨਾਂ ਅਤੇ ਘਰਾਂ ਦੀ ਵੀਡੀਓ ਪਾਉਂਦੇ ਹਾਂ, ਜੋ ਕਿ ਮਾਲਕ ਵੇਚਣ ਲਈ ਕਹਿੰਦੇ ਨੇ ਜੀ। ਅੱਜ ਅਸੀਂ ਇੱਕ ਬਹੁਤ ਵਧੀਆ ਪ੍ਰਾਪਰਟੀ ਲੈ ਕੇ ਆਏ ਹਾਂ ਜੀ। ਆਪਣੇ ਕਿਸੇ ਵੀ ਤਰ੍ਹਾਂ ਦੇ ਵਿਕਾਊ ਘਰ, ਕੋਠੀ ਦੀ ਵੀਡੀਓ ਫ੍ਰੀ ਵਿੱਚ ਚੈਨਲ ਤੇ ਪਵਾਉਣ ਲਈ ਤੁਸੀਂ ਟੇਢੇ ਫੋਨ ਨਾਲ ਵੀਡੀਓ ਬਣਾ ਕੇ ਸਕਰੀਨ ਤੇ ਦਿੱਤੇ ਗਏ ਨੰਬਰ ਤੇ WhatsApp ਕਰ ਸਕਦੇ ਹੋ ਜੀ। ਤੁਸੀਂ ਪੰਜਾਬ ਦੇ ਜਿਹੜੇ ਮਰਜ਼ੀ ਪਿੰਡ ਅਤੇ ਸ਼ਹਿਰ ਵਿੱਚੋਂ ਵੀਡੀਓ ਬਣਾ ਕੇ ਭੇਜ ਸਕਦੇ ਹੋ, ਨਾਲ ਫੋਟੋਆਂ ਵੀ ਖਿੱਚ ਕੇ ਭੇਜ ਦਿਓ ਫਰੰਟ ਦੀਆਂ। ਅੱਜ ਅਸੀਂ ਜਿਹੜੀ ਕੋਠੀ ਦੀ ਵੀਡੀਓ ਲੈ ਕੇ ਆਏ ਹਾਂ ਜੀ, ਇਹ ਕੋਠੀ ਦੋ ਗਲੀਆਂ ਬਣੀ ਹੋਈ ਹੈ ਅਤੇ ਦੋ manjil ਬਣੀ ਹੋਈ ਹੈ। ਇੱਕ ਸੌ ਛਿਆਹਠ ਗਜ਼ ਜਗ੍ਹਾ ਹੈ ਜੀ। ਫਰੰਟ ਤੁਸੀਂ ਸਾਰੇ ਦੇਖ ਹੀ ਲਈ ਹੈ। ਫਰੰਟ ਤੇ ਸਾਰੇ ਟਾਇਲ ਲੱਗੀ ਹੋਈ ਹੈ। ਤੁਹਾਨੂੰ ਸਾਰੇ ਪਾਸੇ ਕੈਮਰਾ ਘੁਮਾ ਕੇ ਦਿਖਾ ਦਿੰਨੇ ਆ ਜੀ। Two side open ਹੈ, ਇਸ ਕਰਕੇ ਦੋਨਾਂ ਪਾਸੇ ਗੇਟ ਲਾਏ ਹੋਏ ਆ ਜੀ ਇਹਨਾਂ ਨੇ। ਆਹ ਗੇਟ ਰੇਲਿੰਗ ਵਾਲਾ ਲੱਗਾ ਹੋਇਆ ਜੀ। ਬਾਹਰ ਥੜੀਆਂ ਬਣੀਆਂ ਹੋਈਆਂ, ਥੜੀਆਂ ਤੇ ਵੀ ਟਾਇਲ ਲੱਗੀ ਹੋਈ ਹੈ ਜੀ। ਐਂਟਰੀ ਤੋਂ ਬਾਅਦ ਆ ਵਿਹੜਾ ਆ ਗਿਆ। ਵਿਹੜਾ ਵਿਹੜੇ ਵਿੱਚ ਦੀਵਾਰਾਂ ਤੇ ਵੀ ਟਾਇਲ ਲੱਗੀ ਹੋਈ ਹੈ ਅਤੇ ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ ਜੀ। ਤੁਹਾਨੂੰ ਅੰਦਰੋਂ ਵੀ ਸਾਰੀ ਕੋਠੀ ਦਿਖਾ ਦਿੰਨੇ ਆ ਜੀ। ਐਂਟਰੀ ਕਰਦਿਆਂ ਨਾਲ ਹੀ ਲੋਬੀ ਏਰੀਆ ਵਿੱਚ ਸਾਰਾ ਪੀਵੀਸੀ ਦਾ ਕੰਮ ਹੋਇਆ ਹੈ ਦੀਵਾਰਾਂ ਤੇ ਜੀ। ਇੱਕ ਸਾਈਡ ਤੇ ਰੂਮ ਬਣਿਆ ਹੋਇਆ ਤੇ ਰੂਮ ਦੇ ਇੱਕ ਸਾਈਡ ਤੇ ਪੂਜਾ ਰੂਮ ਬਣਿਆ ਹੋਇਆ। ਤੁਹਾਨੂੰ ਪਹਿਲਾਂ ਪੂਜਾ ਰੂਮ ਦਿਖਾ ਦਿੰਨੇ ਆ ਜੀ। ਪੂਜਾ ਰੂਮ ਬਹੁਤ ਸੋਹਣਾ ਬਣਿਆ ਹੋਇਆ ਹੈ ਜੀ। ਆਹ ਦੇਖੋ ਜੀ, ਇਹ ਸਾਰਾ ਪੂਜਾ ਰੂਮ ਬਣਿਆ ਹੋਇਆ ਤੇ ਰੂਮ ਦੇ ਦੂਜੇ ਪਾਸੇ ਵਾਸ਼ਰੂਮ ਬਣਿਆ ਹੋਇਆ ਅਟੈਚ। ਤੁਹਾਨੂੰ ਵਾਸ਼ਰੂਮ ਵੀ ਦਿਖਾ ਦਿੰਨੇ ਆ ਜੀ। ਰੂਮ ਕਾਫੀ ਖੁੱਲ੍ਹਾ ਡੁੱਲਾ ਬਣਿਆ ਹੋਇਆ ਜੀ। ਨਾਲ ਖਿੜਕੀ ਵੀ ਲੱਗੀ ਹੈ ਵੈਂਟੀਲੇਸ਼ਨ ਵਾਸਤੇ। ਵਾਸ਼ਰੂਮ 'ਚ ਸਾਰੀ ਦੀਵਾਰ ਤੱਕ ਟਾਇਲ ਲੱਗੀ ਹੋਈ ਹੈ, ਉੱਪਰ ਤੱਕਨ, ਛੱਤ ਤੱਕਨ ਅਤੇ ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ ਜੀ। ਲੋਬੀ ਏਰੀਏ ਵਿੱਚ ਸਾਰੇ ਪਾਸੇ ਪੀਵੀਸੀ ਦਾ ਕੰਮ ਹੋਇਆ ਦੀਵਾਰਾਂ ਤੇ। ਆਹ ਦੇਖੋ ਜੀ, ਤੁਹਾਨੂੰ ਕੈਮਰਾ ਘੁਮਾ ਕੇ ਦਿਖਾ ਦਿੰਨੇ ਸਾਰੇ ਪਾਸੇ। ਤੇ ਇਹਦੇ ਨਾਲ ਹੀ ਇੱਕ ਸਾਈਡ ਤੇ ਕਿਚਨ ਬਣੀ ਹੋਈ ਹੈ। ਤੁਹਾਨੂੰ ਕਿਚਨ ਵੀ ਸਾਰੀ ਦਿਖਾ ਦਿੰਨੇ ਆ ਜੀ। ਕਿਚਨ ਦੇ ਵੀ ਸਾਰੀ ਟਾਇਲ ਲੱਗੀ ਹੋਈ ਹੈ ਦੀਵਾਰਾਂ ਤੇ, ਛੱਤ ਤੱਕ ਟਾਇਲ ਲੱਗੀ ਹੋਈ ਹੈ ਜੀ ਕਿਚਨ ਤੇ ਵੀ। ਇੱਕ ਸਾਈਡ ਤੇ ਖਿੜਕੀ ਲੱਗੀ ਹੋਈ ਹੈ ਵੈਂਟੀਲੇਸ਼ਨ ਵਾਸਤੇ। ਕਿਚਨ ਵੀ ਕਾਫੀ ਖੁੱਲ੍ਹੀ ਡੁੱਲੀ ਬਣੀ ਹੋਈ ਹੈ ਜੀ। ਤੁਸੀਂ ਵੀਡੀਓ ਨੂੰ ਸਾਰੀ ਦੇਖ ਲਓ। ਤੁਹਾਨੂੰ ਮਾਲਕਾਂ ਦਾ ਸਿੱਧਾ ਨੰਬਰ ਵੀ ਸਕਰੀਨ ਤੇ ਦੇ ਦੇਵਾਂਗੇ ਅਤੇ ਤੁਹਾਨੂੰ ਡਿਮਾਂਡ ਵੀ ਦੱਸ ਦਿੰਨੇ ਆ ਜੀ ਕਿੰਨੀ ਹੈ ਇਹਦੀ। ਨਾਲੇ ਤੁਹਾਨੂੰ ਸ਼ਹਿਰ ਵੀ ਦੱਸ ਦਿੰਦੇ ਆ ਵੀ ਕਿਹੜੇ ਸ਼ਹਿਰ ਵਿੱਚ ਹੈਗਾ ਇਹ। ਬਾਕੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਅਤੇ ਸਬਸਕ੍ਰਾਈਬ ਕਰ ਲਿਆ ਕਰੋ ਜੀ। ਆਹ ਜੀ ਦੂਜਾ ਰੂਮ ਬਣਿਆ ਹੋਇਆ ਹੈ। ਇਹਦੇ ਵਿੱਚ ਵੀ ਸਾਰਾ ਦੀਵਾਰਾਂ ਦੇ ਪੀਵੀਸੀ ਦਾ ਕੰਮ ਹੋਇਆ ਹੋਇਆ ਜੀ।
ਤੇ ਨਾਲ ਹੀ ਇੱਕ ਸਾਈਡ ਤੇ ਵੈਂਟੀਲੇਸ਼ਨ ਵਾਸਤੇ ਬਣਿਆ ਹੋਇਆ ਜੀ, ਨਾਲ ਦਰਵਾਜ਼ਾ ਵੀ ਲੱਗਾ ਹੋਇਆ ਤੇ ਇੱਕ ਸਾਈਡ ਤੇ ਵਾਸ਼ਰੂਮ ਬਣਿਆ ਹੋਇਆ ਜੀ। ਇਹ ਵਾਸ਼ਰੂਮ ਕਮਰੇ ਨਾਲ ਅਟੈਚ ਵੀ ਹੋ ਜਾਂਦਾ ਅਤੇ ਬਾਹਰੋਂ ਬਾਹਰ ਵੀ ਰਸਤਾ ਇਹਨੂੰ ਹੈਗਾ ਜੀ। ਆਹ ਦੇਖੋ ਜੀ, ਆਹ ਵਾਸ਼ਰੂਮ ਬਣਿਆ ਹੋਇਆ ਤੇ ਇਹਦੇ ਸਾਹਮਣੇ ਪਾਸੇ ਇੱਕ ਤੀਜਾ ਰੂਮ ਬਣਿਆ, ਤੁਹਾਨੂੰ ਉਹ ਵੀ ਰੂਮ ਦਿਖਾ ਦਿੰਨੇ ਆ ਜੀ। ਦੇਖੋ ਜੀ, ਆਹ ਤੀਜਾ ਰੂਮ ਬਣਿਆ ਹੋਇਆ, ਲਾਈਟ ਜਗਾ ਕੇ ਤੁਹਾਨੂੰ ਦਿਖਾ ਦਿੰਨੇ ਆ। ਇਸ ਰੂਮ ਦੇ ਨਾਲ ਵੀ ਅਟੈਚ ਵਾਸ਼ਰੂਮ ਬਣਿਆ ਹੋਇਆ ਜੀ। ਤੁਹਾਨੂੰ ਅਟੈਚ ਵਾਸ਼ਰੂਮ ਵੀ ਇੱਕ ਵਾਰੀ ਦਿਖਾ ਦਿੰਨੇ ਆ ਜੀ। ਨਾਲ ਇੱਧਰਲੇ ਪਾਸੇ ਕੁਛ ਏਰੀਆ ਉੱਦਾਂ ਖਾਲੀ ਪਿਆ ਹੈ। ਆਹ ਦੇਖੋ ਜੀ, ਇੱਧਰਲੇ ਪਾਸੇ ਅਟੈਚ ਵਾਸ਼ਰੂਮ ਬਣਿਆ, ਇਹਦੇ ਵਿੱਚ ਵੀ ਫੁੱਲ ਟਾਇਲ ਲੱਗੀ ਹੋਈ ਹੈ ਛੱਤ ਤੱਕ ਅਤੇ ਫਰਸ਼ ਤੇ ਵੀ ਟਾਇਲ ਲੱਗੀ ਹੋਈ ਹੈ। ਬਾਕੀ ਟੂਟੀਆਂ ਵਗੈਰਾ ਦਾ ਕੰਮ ਵੀ ਸਾਰਾ ਓਕੇ ਹੋਇਆ ਹੈ, ਨਾਲ ਵਾਸ਼ ਬੇਸਿਨ ਵੀ ਲੱਗਾ ਹੈ ਜੀ ਅੰਦਰ। ਨਾਲ ਹੀ ਪਿਛਲੇ ਪਾਸੇ ਵੈਂਟੀਲੇਸ਼ਨ ਵਾਸਤੇ ਜਗ੍ਹਾ ਬਣੀ ਹੋਈ ਹੈ ਜੀ, ਉਧਰ ਵੀ ਸਾਰੇ ਟਾਇਲ ਲੱਗੀ ਹੋਈ ਹੈ। ਇੱਕ ਸਾਈਡ ਤੇ ਸਟੋਰ ਰੂਮ ਬਣਿਆ ਹੋਇਆ ਜੀ, ਤੁਹਾਨੂੰ ਸਟੋਰ ਰੂਮ ਵੀ ਦਿਖਾ ਦਿੰਦੇ ਸਾਰਾ। ਆਹ ਦੇਖੋ ਜੀ, ਸਟੋਰ ਰੂਮ ਬਣਿਆ ਹੋਇਆ ਸੀਗਾ। ਆਹ ਵੈਂਟੀਲੇਸ਼ਨ ਵਾਸਤੇ ਸਾਰਾ ਏਰੀਆ ਬਣਿਆ ਹੋਇਆ ਜੀ, ਇੱਥੇ ਵੀ ਸਾਰੇ ਟਾਇਲ ਲੱਗੀ ਹੋਈ ਹੈ ਜੀ। ਤੁਹਾਨੂੰ ਦੂਜੀ ਮੰਜ਼ਿਲ ਵੀ ਦਿਖਾ ਦਿੰਨੇ ਆ ਜੀ। ਪੌੜੀਆਂ ਤੇ ਸਾਰੇ ਟਾਇਲ ਲੱਗੀ ਹੋਈ ਹੈ ਜੀ। ਇੱਕ ਪਾਸੇ ਸਾਰਾ ਗਰਾਸ ਵਾਲਾ ਵਰਕ ਹੋਇਆ ਹੋਇਆ ਹੈ, ਆਹ ਦੇਖੋ ਜੀ, ਤੇ ਉੱਪਰ ਵੀ ਸਾਰੀ ਟਾਇਲ ਲੱਗੀ ਹੋਈ ਹੈ ਜੀ ਫਰਸ਼ ਤੇ। ਇੱਕ ਸਾਈਡ ਤੇ ਪੌੜੀ ਚੜ੍ਹਦਿਆਂ ਨਾਲ ਹੀ ਕਿਚਨ ਬਣੀ ਹੋਈ ਹੈ, ਤੁਹਾਨੂੰ ਕਿਚਨ ਵੀ ਅੰਦਰੋਂ ਦਿਖਾ ਦਿੰਨੇ ਆ। ਤੁਹਾਨੂੰ ਕਿਹੜੇ ਏਰੀਏ ਵਿੱਚ ਘਰ ਜਾਂ ਕੋਠੀ ਚਾਹੀਦੀ ਹੈ, ਤੁਸੀਂ ਕਮੈਂਟ ਵਿੱਚ ਦੱਸ ਸਕਦੇ ਹੋ ਜੀ। ਅਸੀਂ ਉੱਧਰ ਵਾਲੀ ਸਾਈਡ ਮੁਹੱਈਆ ਕਰਵਾਉਣ ਦੀ ਕੋਸ਼ਿਸ਼ ਕਰਾਂਗੇ ਜੀ। ਬਾਕੀ ਅਸੀਂ ਰੇਂਜ ਦੇ ਮੁਤਾਬਿਕ ਪਲੇਲਿਸਟ ਵੀ ਤਿਆਰ ਕਰ ਰਹੇ ਹਾਂ। ਤੁਸੀਂ ਆਪਣੀ ਰੇਂਜ ਦੇ ਮੁਤਾਬਿਕ ਪਲੇਲਿਸਟ ਵਿੱਚ ਜਾ ਕੇ ਘਰ ਕੋਠੀ ਦੀ ਚੁਆਇਸ ਕਰ ਸਕਦੇ ਹੋ ਜੀ। ਇਸ ਘਰ ਦੀ ਜਗ੍ਹਾ ਇੱਕ ਸੌ ਛਿਆਹਠ ਗਜ਼ ਹੈ ਜੀ। ਇਹ ਦੋ ਗਲੀਆਂ ਬਣਿਆ ਹੋਇਆ, ਦੋ ਮੰਜ਼ਿਲਾ ਬਣਿਆ ਹੋਇਆ ਜੀ। ਇਹਦੇ ਵਿੱਚ ਪੰਜ ਬੈੱਡਰੂਮ ਬਣੇ ਹੋਏ ਹਨ ਅਤੇ ਪੰਜ ਵਾਸ਼ਰੂਮ ਬਣੇ ਹੋਏ ਹਨ। ਤਿੰਨ ਬੈੱਡਰੂਮ ਨੀਚੇ ਬਣੇ ਹੋਏ ਹਨ ਅਤੇ ਦੋ ਬੈੱਡਰੂਮ ਉੱਪਰ ਬਣੇ ਹੋਏ ਹਨ। ਤਿੰਨ ਵਾਸ਼ਰੂਮ ਨੀਚੇ ਬਣੇ ਹੋਏ ਹਨ, ਦੋ ਵਾਸ਼ਰੂਮ ਉੱਪਰ ਬਣੇ ਹੋਏ ਹਨ। ਇੱਕ ਪੂਜਾ ਰੂਮ ਬਣਿਆ ਹੋਇਆ ਹੈ ਜੀ, ਦੋ ਕਿਚਨ ਬਣੀ ਹੋਈ ਹੈ, ਤਿੰਨ ਸਟੋਰ ਰੂਮ ਬਣੇ ਹੋਏ ਹਨ ਜੀ। ਤੇ ਇਹਦਾ ਜਿਹੜਾ ਇੱਕ ਸਾਈਡ ਤੇ ਮੱਥਾ ਹੈ ਉਹ ਪੈਂਤੀ ਫੁੱਟ ਹੈ, ਦੂਜੇ ਪਾਸੇ ਬਿਆਲੀ ਪੁਆਇੰਟ ਅੱਠ ਹੈ ਜੀ। ਹੁਣ ਤੁਹਾਨੂੰ ਮੈਂ ਇਸ ਕੋਠੀ ਦਾ ਐਡਰੈਸ ਦੱਸ ਦਿੰਦਾ ਸਾਰਾ, ਤੁਸੀਂ ਨੋਟ ਕਰ ਲਈਓ। ਤੇ ਮਾਲਕਾਂ ਦਾ ਨੰਬਰ ਸਕਰੀਨ ਤੇ ਚਲਾ ਦਿੱਤਾ ਹੈ ਜੀ, ਉਹ ਵੀ ਤੁਸੀਂ ਨੋਟ ਕਰ ਲਓ ਜੀ। ਤੇ ਇਸ ਕੋਠੀ ਦਾ ਐਡਰੈਸ ਹੈਗਾ ਜੀ, ਇਹ ਲੁਧਿਆਣੇ ਵਿੱਚ ਬਣੀ ਹੋਈ ਹੈ। ਲੁਧਿਆਣੇ ਵਿੱਚ ਆਲਮਗੀਰ ਰੋਡ ਦੇ ਉੱਤੇ ਡੈਲਟਾ ਸਿਟੀ ਕਲੋਨੀ ਹੈ, ਉਹਦੇ ਵਿੱਚ ਇਹ ਕੋਠੀ ਬਣੀ ਹੋਈ ਹੈ ਜੀ। ਬਾਕੀ ਤੁਸੀਂ ਇਸ ਕੋਠੀ ਬਾਰੇ ਅਗਰ ਕੁਝ ਹੋਰ ਪੁੱਛਣਾ ਹੋਵੇ ਜਾਂ ਹੋਰ ਕੋਈ ਚੀਜ਼ ਕਨਫਰਮ ਕਰਨੀ ਹੋਵੇ ਤਾਂ ਤੁਸੀਂ ਮਾਲਕਾਂ ਨੂੰ ਸਿੱਧਾ ਫੋਨ ਕਰ ਸਕਦੇ ਹੋ ਜੀ।
ਮਾਲਕਾਂ ਨੇ ਇਸ ਕੋਠੀ ਦੀ ਡਿਮਾਂਡ ਪਝੱਤਰ ਲੱਖ ਰੁਪਏ ਰੱਖੀ ਹੈ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਕਰ ਦਿਓ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ ਕੋਠੀਆਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ। ਤੁਹਾਨੂੰ ਬਾਹਰਲੇ ਪਾਸੇ ਕਲੋਨੀ ਦਾ ਵੀ ਸਾਰਾ ਵਿਊ ਇੱਕ ਵਾਰੀ ਦਿਖਾ ਦਿੰਨੇ ਆ ਜੀ। ਸਾਰੀ ਕਲੋਨੀ ਸਾਫ਼ ਸੁਥਰੀ ਬਣੀ ਹੋਈ ਹੈ। ਸਾਰੀ ਕਲੋਨੀ ਵਿੱਚ ਲੋਕਿੰਗ ਟਾਇਲ ਲੱਗੀ ਹੋਈ ਹੈ ਜੀ। ਆਹ ਦੇਖੋ ਜੀ, ਗਲੀ ਵੀ ਬਹੁਤ ਖੁੱਲ੍ਹੀ ਬਣੀ ਹੋਈ ਹੈ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾ ਦਿਓ ਤਾਂ ਜੋ ਆਉਣ ਵਾਲੇ ਟਾਈਮ ਵਿੱਚ ਆਪਾਂ ਘਰਾਂ, ਕੋਠੀਆਂ, ਮਕਾਨਾਂ ਦੀ ਵੀਡੀਓ ਅਪਲੋਡ ਕਰੀਏ ਤਾਂ ਤੁਹਾਨੂੰ ਨੋਟੀਫਿਕੇਸ਼ਨ ਆ ਜਾਵੇ ਜੀ।